ਛਿੰਝ ਮੇਲਾ ਲੱਖ ਦਾਤਾ ਪੀਰ ਜੀ ਸਥਾਨ ਬਾਬਾ ਸਾਬੂ ਜੀ ਵਿਖੇ ਪਿੰਡ ਕੰਗ ਸਾਹਿਬ ਰਾਏ, ਤਹਿਸੀਲ ਨਕੋਦਰ, ਜਲੰਧਰ ਵਿਖੇ ਛਿੰਝ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਬਾਬਾ ਸਾਬੂ ਜੀ ਦੇ ਅਸਥਾਨ ਤੇ ਬਾਬਾ ਲੱਖ ਦਾਤਾ ਜੀ ਦੇ ਨਾਂ ਤੇ ਸਾਡੇ ਪਿੰਡ ਬਹੁਤ ਸ਼ਾਂਤੀਪੂਰਵਕ ਛਿੰਝ ਮੇਲਾ ਹੋ ਰਿਹਾ ਆ। ਅਸੀਂ ਗ੍ਰਾਮ ਪੰਚਾਇਤ ਵੱਲੋਂ ਸਾਡੇ NRI ਵੀਰਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹਾਂ, ਸਾਰੇ ਨਗਰ ਵੱਲੋਂ ਸਾਰੇ ਨਗਰ ਦਾ ਵੀ ਧੰਨਵਾਦ ਕਰਦੇ ਹਾਂ। ਬਹੁਤ ਸ਼ਾਂਤੀਪੂਰਵਕ ਸਾਡਾ ਇਹ ਮੇਲਾ ਇਹ ਹੋ ਰਿਹਾ ਜੀ।
ਜੇ ਇਸ ਸਾਲ ਦੀ ਗੱਲ ਕਰੀਏ, ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ?
ਬਿਲਕੁਲ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਸਾਡਾ ਪ੍ਰੋਗਰਾਮ ਹੋ ਰਿਹਾ। ਅਸੀਂ ਸਾਰੇ ਨਗਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਰਾਣਾ, ਪੱਤਰਕਾਰ ਪੰਜਾਬੀ ਜਾਗਰਣ, ਪਿੰਡ ਕੰਗ ਸਾਹਿਬ ਰਾਏ। ਅੱਜ ਪਿੰਡ ਕੰਗ ਸਾਹਿਬ ਰਾਏ ਦੀ ਧਰਤੀ ਤੇ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਨਿੱਘੀ ਯਾਦ ਨੂੰ ਸਮਰਪਿਤ ਚੌਂਕੀਆਂ ਦਾ ਤੇ ਸਲਾਨਾ ਛਿੰਝ ਮੇਲਾ ਸਮੂਹ ਨਗਰ ਪੰਚਾਇਤ, ਨਗਰ ਵਾਸੀਆਂ ਤੇ NRI ਵੀਰਾਂ ਦੇ ਵਿਸ਼ੇਸ਼ ਸਹਿਯੋਗ ਨਾਲ ਪ੍ਰਬੰਧਕ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ। ਮੈਂ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਆਏ ਹੋਏ ਪਹਿਲਵਾਨਾਂ ਦਾ, ਨਗਰ ਵਾਸੀਆਂ ਦਾ ਤੇ NRI ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿਸ਼ੇਸ਼ ਸਹਿਯੋਗ ਨਾਲ ਅਸੀਂ ਅੱਜ ਦਾ ਜਿਹੜਾ ਮੇਲਾ ਵਾ, ਇਹਨੂੰ ਨੇਪਰੇ ਚਾੜ੍ਹਨ ਜਾ ਰਹੇ ਹਾਂ। ਸੋ ਇਸੇ ਤਰ੍ਹਾਂ ਉਮੀਦ ਕਰਦਾ ਹਾਂ ਕਿ ਉਹ ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ, ਤਾਂ ਕਿ ਜਿਹੜਾ ਇਹ ਮੇਲਾ ਆ, ਇਸ ਨੂੰ ਅਸੀਂ ਹੋਰ ਵੀ ਬੁਲੰਦੀਆਂ ਤੇ ਪਹੁੰਚਾ ਸਕੀਏ। ਧੰਨਵਾਦ।
ਆਪਣਾ ਸਨਮਾਨ ਲੈਣ। ਜਗੀਰ ਸਿੰਘ ਸਨ ਆਫ ਧੰਨਾ ਸਿੰਘ। ਜਗੀਰ ਸਿੰਘ ਸਨ ਆਫ ਧੰਨਾ ਸਿੰਘ, ਉਹਨਾਂ ਦਾ ਸਨਮਾਨ ਲੈ ਲਓ। ਦਰਸ਼ਨ ਸਿੰਘ ਸਨ ਆਫ ਬਿਸ਼ਨ ਸਿੰਘ। ਦਰਸ਼ਨ ਸਿੰਘ ਸਨ ਆਫ ਬਿਸ਼ਨ ਸਿੰਘ, ਇਹ ਵੀ ਆਪਣਾ ਸਨਮਾਨ ਲੈਣ।
ਲਛਮਣ ਸਿੰਘ ਲੋਨੀ ਸਨ ਆਫ ਬਾਵਾ ਸਿੰਘ। ਚਲੋ, ਬਾਕੀ ਜਿਹੜੇ ਇਨਾਮ ਰਹਿ ਗਏ ਆ, ਉਹ ਕੁਸ਼ਤੀਆਂ ਤੋਂ ਬਾਅਦ ਦਿੱਤੇ ਜਾਣਗੇ। ਜਿਨ੍ਹਾਂ ਦੇ ਨਾਮ ਬੋਲਿਆ, ਉਹ ਆਪਣਾ ਸਨਮਾਨ ਲੈ ਕੇ ਜਾਣ। ਧੰਨਵਾਦ।
ਬਹੁਤ ਤਕੜੀ ਕੁਸ਼ਤੀ ਖੇਡ ਲੱਗੇ। ਉਪਲਾ ਨਗਰ ਵਿੱਚ 18 ਮਣੀ ਕੱਸੇ ਪੱਟੀ ਨਾਲ ਕੁਸ਼ਤੀ ਹੋਈ। ਕਹਿੰਦੇ ਵੀ ਵੱਡੇ ਸਰਨਾਵੇਂ ਕਾਲੇ ਕਹਿੰਦੇ ਕਮਲ ਜੀ ਕੌਸ਼ਲ ਨਾਲ ਕੁਸ਼ਤੀਆਂ ਹੋਈਆਂ, ਲਵਪ੍ਰੀਤ ਖੰਨੇ ਨਾਲ ਕੁਸ਼ਤੀਆਂ ਹੋਈਆਂ। ਐ ਚੌਂਚਾਂ ਦੇ ਮੱਲ ਬੁਲਾਇਆ ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਸਾਰੀ ਸੰਗਤ, ਮਾਰੋ ਜ਼ੋਰਦਾਰ ਤਾੜੀ, ਤਾੜੀਆਂ ਸੁਭਾਗੀਆਂ। 2024 ਵਿੱਚ ਮਹਿਰਪੁਰ ਲਾਗੇ ਆਦਲਾਬਾਦ ਨਗਰ ਆ। ਆਦਲਾਬਾਦ ਦੀ
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਜਿਹੜੀ ਛਿੰਝ ਵਾ, ਇਹ ਮਾਲ ਡੰਗਰ ਤੇ ਸਾਡੇ ਪਿੰਡ ਦੀ ਸ਼ਾਂਤੀ ਵਾਸਤੇ, ਤੰਦਰੁਸਤੀ ਵਾਸਤੇ, ਸਾਰਿਆਂ ਦੇ ਇਹ ਭਲੇ ਵਾਸਤੇ ਜਿਹੜੀ ਛਿੰਝ ਕਰਾਈ ਜਾ ਰਹੀ ਆ। ਦੇਖੋ ਜੀ, ਸਮੇਂ ਸਮੇਂ ਸਿਰ ਤਬਦੀਲੀ ਆਈ ਜਾਂਦੀ ਆ। ਦੇਖੋ ਜੀ, ਜਿਹੜੀ ਹੈਗੀ ਆ ਗੁਪਤ ਮਾਇਆ ਰੱਖੀ ਗਈ ਹੈ। ਦੇਖੋ ਜੀ, ਉਹ ਆਪਣੀ ਮਨਸ਼ਾ, ਆਪਣੀ ਮਨ ਦੀ ਸ਼ਾਂਤੀ ਵਾਸਤੇ ਇੱਥੋਂ ਜਿਹੜੀ ਹੈਗੀ ਆ ਸੁੱਖਣਾ, ਆਸਾ ਮੁਰਾਦ ਪੂਰੀ ਹੁੰਦੀ ਆ। ਇਸ ਵਾਸਤੇ ਉਸ ਬੱਚੇ ਦਾ ਜਿਹੜਾ ਖਿਆਲ ਸੀ ਵੀ ਮੇਰੀ ਆਹ ਮਨਸ਼ਾ ਪੂਰੀ ਹੋਏ ਤੇ ਮੈਂ ਢੋਲੀ ਨੂੰ, ਸਾਡੇ ਜਿਹੜੇ ਪਿੰਡ ਦੇ ਵਿੱਚ ਬਾਬਾ ਸਾਹਿਬ ਰਾਏ ਹੋਏ ਆ, ਬਾਬਾ ਸਾਬੂ ਜੀ, ਉਹਨਾਂ ਦੇ ਨਾਲ ਜਿਹੜਾ ਸੀ ਇਹ ਭਰਾਈ ਸਾਡੇ ਪਿੰਡ ਦੇ ਵਿੱਚ ਖਾਸ ਤੌਰ ਤੇ ਰਹਿੰਦਾ ਸੀਗਾ। ਉਹ ਗਊਆਂ ਸਾਡੇ ਚਾਰਦੇ ਹੁੰਦੇ ਸੀ, ਸਾਫੇ ਦੇ ਨਾਲ ਪਿੰਡ ਦੁਆਲੇ ਦੀ ਗੇੜਾ ਕੱਢ ਦਿੰਦੇ ਸੀ। ਜਿਹੜਾ ਮਰਜ਼ੀ ਛੱਡ ਜਾਵੇ, ਸ਼ਾਮ ਨੂੰ ਗੇੜਾ ਕਢਾ ਦੇਣਾ, ਪਰਨਾ ਘੁਮਾ ਦੇਣਾ, ਮਰਜ਼ੀ ਕੋਈ ਗਾਂ ਲੈ ਜਾਵੇ, ਮਰਜ਼ੀ ਨਾ ਲੈ ਜਾਵੇ। ਇਸ ਕਰਕੇ ਜਿਹੜਾ ਭਰਾਈ ਆ, ਭਰਾਈ ਦਾ ਕਰਕੇ ਵੀ ਬਹੁਤ ਸਤਿਕਾਰ, ਢੋਲ ਵਾਲੇ ਨੂੰ ਇਸ ਕਰਕੇ ਜ਼ਿਆਦਾ ਤਰਜੀਹ ਦਿੱਤੀ ਗਈ ਆ। ਇਹ ਆ ਵੀ ਕਿਸੇ ਨੂੰ ਕੋਈ ਤਾਅਨਾ ਮਿਹਣਾ ਨਾ ਦਿਓ, ਤਾਅਨਾ ਮਿਹਣਾ ਦੇਣ ਦੇ ਨਾਲ ਕਿਸੇ ਦੀ ਜ਼ਿੰਦਗੀ ਬਰਬਾਦ ਨਾ ਕਰੋ। ਬਹੁਤ ਵਧੀਆ ਇਲਾਕੇ ਨੇ ਬਹੁਤ ਸਾਡੇ ਆ ਕੇ ਸਹਿਯੋਗ ਦਿੱਤਾ। ਜਿਸ ਤਰ੍ਹਾਂ ਸਾਡੇ ਪੱਤਰਕਾਰ ਭਾਈ ਸਾਹਿਬ ਇਹ ਵੀ ਆਏ ਆ, ਸਾਡੇ ਕੋਲ ਪੁੱਜੇ ਆ, ਅਸੀਂ ਇਹਨਾਂ ਦਾ ਵੀ, ਦੈਨਿਕ ਵਾਲਿਆਂ ਦਾ ਵੀ ਧੰਨਵਾਦ ਕਰਦੇ ਆ।
ਇਹ ਮੇਰੇ ਨਾਨਕਾਂ ਦਾ ਪਿੰਡ ਆ। ਮੈਂ ਸ਼ੁਰੂ ਤੋਂ ਇੱਥੇ ਰਿਹਾ ਵਾਂ, ਇੱਥੋਂ ਮਿਹਨਤ ਕਰਨੀ ਸ਼ੁਰੂ ਕੀਤੀ ਆ ਤੇ ਮੈਂ ਵੀ ਪਹਿਲਵਾਨ ਦੇ ਖੇਤਰ ਦੇ ਵਿੱਚ ਕਾਫੀ ਕੁਸ਼ਤੀਆਂ ਲੜੀਆਂ। ਕਾਫੀ ਲੰਮੇ ਸਮੇਂ ਤੋਂ ਛਿੰਝ ਚੱਲ ਰਹੀ ਆ ਤੇ ਪਿਛਲੇ 10-15 ਸਾਲ ਤੋਂ ਹਿੰਦੁਸਤਾਨ ਦੇ ਬਹੁਤ ਵੱਡੇ ਨਾਮੀ, ਪਿਛਲੇ 10-15 ਸਾਲ ਤੋਂ ਇਸ ਛਿੰਝ ਵਿੱਚ ਹਿੰਦੁਸਤਾਨ ਦੇ ਬਹੁਤ ਨਾਮੀ ਪਹਿਲਵਾਨ ਕੁਸ਼ਤੀ ਲੜ ਕੇ ਗਏ ਆ। ਦੇਖੋ, ਸਪੋਰਟਸ ਇੱਕ ਬਹੁਤ ਵਧੀਆ ਚੀਜ਼ ਆ। ਐਜੂਕੇਸ਼ਨ ਦੇ ਨਾਲ ਨਾਲ ਬੱਚਿਆਂ ਨੂੰ ਸਪੋਰਟਸ ਦੇ ਖੇਤਰ 'ਚ ਪਾਉਣਾ ਬਹੁਤ ਜ਼ਰੂਰੀ ਆ। ਚਾਹੇ ਕੁਸ਼ਤੀ ਦਾ ਖੇਤਰ ਹੋਵੇ, ਕਿਸੇ ਵੀ ਸਪੋਰਟਸ ਗੇਮ ਵਿੱਚ ਬੱਚਿਆਂ ਨੂੰ ਪਾਉਣਾ ਚਾਹੀਦਾ ਕਿ ਬੱਚੇ ਮਾੜੀਆਂ ਆਦਤਾਂ ਤੋਂ, ਨਸ਼ੇ ਤੋਂ ਦੂਰ ਰਹਿ ਸਕਣ।
ਪਹਿਲਵਾਨ ਇਹਨਾਂ ਦੇ ਨਾਲ ਮੈਂ ਕੰਮ ਕਰਦਾ ਸੀ। ਇਹ ਪਹਿਲਵਾਨ ਜੱਗਾ ਤੇ ਗੁਰਦੇਵ ਪਹਿਲਵਾਨ, ਇਹ ਸਾਰੇ ਮੈਂ ਛੋਟੇ ਛੋਟੇ ਪਾਲ ਕੇ ਇਹਨਾਂ ਦੀ ਮਿਹਨਤ ਕਰਾਈ, ਵਰਜਿਸ਼ ਕਰਾਈ, ਅੱਜ ਇੱਥੋਂ ਦੇ ਚੜ੍ਹੇ ਹੋਏ ਆ।
ਇਹ ਸਾਡੇ ਜਿਹੜੇ ਹੈਗੇ ਆ ਵੱਡੇ ਵੀਰ, ਇਹ ਸਾਡੇ ਹੈਲਪਰ ਰਹੇ ਆ। ਇਹਨਾਂ ਦੀ ਬਦੌਲਤ ਅਸੀਂ ਜਿਹੜਾ ਪਹਿਲਾਂ ਸ਼ੁਰੂ ਦੇ ਵਿੱਚ ਛੋਟੇ ਛੋਟੇ ਹੁੰਦਿਆਂ ਨੂੰ ਪ੍ਰੈਕਟਿਸ ਕੀਤੀ, ਜਿਹਦੇ ਵਿੱਚ ਸਾਡੇ ਭਾਣਜੇ ਭਲਵਾਨ ਬਣੇ।
ਸਾਡਾ ਇੱਕ ਪੋਤਾ ਲੱਗਦਾ, ਉਹਨੇ ਨੁਮਾਇੰਦਗੀ ਇਟਲੀ ਦੀ ਕੀਤੀ ਆ, ਗੋਲਡ ਮੈਡਲਿਸਟ ਬਣਿਆ ਹੈਗਾ। ਇੱਕ ਸਾਡਾ ਦੋਹਤਾ ਗੋਲਡ ਮੈਡਲਿਸਟ ਬਣਿਆ ਹੈਗਾ। ਇਹ ਜਿਹੜੇ ਹੈਗੇ ਆ, ਇਹ ਹੁਣ ਬਾਹਰ ਆਸਟ੍ਰੇਲੀਆ ਗਿਆ ਪੜ੍ਹਨ ਲਈ। ਇਹ ਮੇਰਾ ਬੇਟਾ ਵਾ। ਇਹ ਸਾਰੀ ਦੇਣ ਇਸ ਗਿਆਨ ਚੰਦ ਦੀ ਆ। ਇਹ ਗਿਆਨ ਚੰਦ ਨੇ ਸਾਨੂੰ ਇਸ ਰਾਹ ਤੇ ਤੋਰਿਆ ਸੀ।
ਸਭ ਤੋਂ ਪਹਿਲਾਂ ਤਾਂ ਇਹੀ ਕਹੂੰਗਾ ਕਿ ਅਸੀਂ ਛੋਟੇ ਹੁੰਦਿਆਂ ਤੋਂ ਭਲਵਾਨੀ ਦੇਖੀ ਆ, ਆਪਣੀ ਫੈਮਿਲੀ ਦੇ ਵਿੱਚ ਦੇਖੀ ਆ, ਪਰ ਛਿੰਝ ਜਿੱਦਾਂ ਗਰੋ ਕੀਤੀ ਆ ਹੁਣ ਇਸ ਟਾਈਮ, ਹੈ ਨਾ, ਵੀ ਪਹਿਲੇ ਟਾਈਮ ਤੋਂ ਲੈ ਕੇ ਹੁਣ ਜੋ ਕੁਸ਼ਤੀਆਂ ਹੁੰਦੀਆਂ ਇੱਥੇ, ਬਹੁਤ ਦੂਰ ਦੂਰ ਤੱਕ ਚਰਚੇ ਹੁੰਦੇ ਇਸ ਪਿੰਡ ਦੇ। ਬਹੁਤ ਵਧੀਆ ਲੱਗਦਾ ਦੇਖ ਕੇ ਤੇ ਮੈਂ ਲਾਈਵ ਦੇਖਦਾ ਸੀਗਾ, 10 ਸਾਲ ਬਾਅਦ ਆਇਆ, ਪਰ ਅੱਜ ਜੋ ਇੱਥੇ ਆ ਕੇ ਇੰਨਾ ਵਧੀਆ ਦੇਖ ਕੇ ਲੱਗ ਰਿਹਾ ਵਾ, ਮੇਲਾ ਕਿੱਦਾਂ ਭਰਿਆ ਹੋਇਆ ਵਾ, ਮੈਂ ਫੀਲਿੰਗ ਦੱਸ ਨਹੀਂ ਸਕਦਾ, ਬਾਹਲੀ ਅਟੈਚਮੈਂਟ ਹੋ ਚੁੱਕੀ ਆ। ਤੇ ਜੋ ਸਾਰਿਆਂ ਦੇ ਸਾਥ ਦੇ ਨਾਲ ਇਹ ਚੀਜ਼ ਪੋਸੀਬਲ ਹੋਈ ਆ, NRI ਹੋ ਗਏ, ਆਪਣੇ ਫੈਮਿਲੀ ਦੇ ਵੀ ਮੈਂਬਰ ਜਿੰਨੇ ਵੀ ਆ, ਸਾਰਿਆਂ ਦੇ ਸਾਥ ਦੇ ਨਾਲ ਇਹ ਚੀਜ਼ ਪੋਸੀਬਲ ਹੋ ਚੁੱਕੀ ਆ। ਮਤਲਬ ਮੈਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਇਹ ਚੀਜ਼ ਦੀ। ਤਾਂ ਤੁਹਾਡਾ ਪਹੁੰਚਣ ਦਾ ਵੀ ਧੰਨਵਾਦ ਕਰਨਾ ਚਾਹੂੰਗਾ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਜਿਹੜੀਆਂ ਇੱਥੇ ਪਹੁੰਚੀਆਂ ਤੇ ਪਹੁੰਚ ਰਹੀਆਂ ਵਾ। ਤੇ ਬਾਕੀ ਆਪਾਂ ਪਟਕੇ ਦੀ ਕੁਸ਼ਤੀ ਦੀ ਵੀ ਵੇਟ ਕਰ ਰਹੇ ਹਾਂ, ਬਸ ਦੋ ਕੁਸ਼ਤੀਆਂ ਹੋਣੀਆਂ ਅੱਜ, ਜੋ ਕਿ ਬਹੁਤ ਵੱਡੀਆਂ ਹੋਣ ਵਾਲੀਆਂ ਵਾ। ਤੇ ਉਹ ਸਾਰੀਆਂ ਤਾਏ ਹੋਣਾਂ ਦੇ ਸਾਥ ਨਾਲ, ਆਪਣੇ ਕੈਨੇਡਾ ਵਾਲੇ ਤਾਏ ਦੇ ਸਾਥ ਨਾਲ, ਸਾਰਿਆਂ ਦੇ ਨਾਲ ਪੋਸੀਬਲ ਹੋ ਚੁੱਕੀਆਂ।
ਪੀਰਾਂ ਦੀ ਮਿਹਰ ਸਦਕਾ ਅੱਜ ਮੌਸਮ ਤਾਂ ਖਰਾਬ ਸੀ, ਲੇਕਿਨ ਉਹਨਾਂ ਦੀ ਮਿਹਰ ਹੋਈ ਆ ਤੇ ਬਾਰਿਸ਼ ਰੁਕੀ ਆ ਤੇ ਆਪਾਂ ਅੱਜ ਦਾ ਜਿਹੜਾ ਮੇਲਾ ਆ, ਉਹਨੂੰ ਕਰਵਾਉਣ ਜਾ ਰਹੇ ਆ। ਮੈਂ ਸਮੂਹ ਪ੍ਰਬੰਧਕ ਕਮੇਟੀ ਤੇ ਨਗਰ ਪੰਚਾਇਤ
ਪਹਿਲਵਾਨ ਪੁੱਜੇ ਨੇ ਸਾਡੇ ਉਸਤਾਦ ਜੀ ਭੀਮਾ ਪਹਿਲਵਾਨ ਜੀ, ਸਾਡਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਪ ਛੇ ਤੋਂ ਦੇ ਪੁੱਜੇ ਨੇ, ਚਲੋ ਧੰਨਵਾਦ ਆਖਾਂਗੇ ਜੀ। ਸਾਡੇ ਸੱਤੀ ਭਲਵਾਨ ਜੀ ਢੰਡੋਵਾਲ, ਮਾਣ ਏ ਸਾਨੂੰ ਸੱਤੀ ਪਹਿਲਵਾਨ ਜੀ ਢੰਡੋਵਾਲ, ਵਾਸੀ ਪਹਿਲਵਾਨ ਜੀ ਢੰਡੋਵਾਲ, ਧੰਨਵਾਦ ਜੀ।
ਪਲੀਜ਼ ਸਟੇਜ ਦੇ ਅੱਗੇ।
ਸਾਬਕਾ ਸਰਪੰਚ ਸਾਹਿਬ ਸਰਦਾਰ ਬਲਵੀਰ ਸਿੰਘ ਜੀ ਕਰਨ ਜਾ ਰਹੇ ਨੇ ਸਮੂਹ ਪ੍ਰਬੰਧਕ ਕਮੇਟੀ ਨਾਲ।
ਇੱਕ ਮਿੰਟ ਰੁਕ ਜੀ।
ਸਮੂਹ ਛਿੰਝ ਪ੍ਰਬੰਧਕ ਕਮੇਟੀ ਅੱਜ ਦੇ ਕੁਸ਼ਤੀ ਦੰਗਲ ਦੀ ਪਹਿਲੀ ਸ਼ੁਰੂਆਤ ਜੀ। ਸਾਗਰ ਭਾਰਤੀ ਅਲੀ ਹੋਣਾ ਆ ਖਾਲੇ ਤੋਂ ਜੀ, ਹਰਮਨ ਲੱਖਣ ਤੇ ਸਾਗਰ ਕਾਲਾ ਸੰਘਿਆ ਆ ਖਾਲੇ ਰੁਸਤਮ ਇੱਕ ਪਹਿਲਵਾਨ ਮੇਹਰ ਸਿੰਘ ਜੀ, ਉਹਨਾਂ ਦੇ ਇਲਾਕੇ ਜਿਗਰ ਅਗਲੀ ਕੁਸ਼ਤੀ ਦੇ ਰੈਫਰੀ ਹੋਣਗੇ। ਨਾਲ ਸਾਡੇ ਸਾਗਰ ਸਿੰਘ ਜੀ ਲੰਬੜਦਾਰ ਜੀ, ਤੁਸੀਂ ਵੀ ਨਾਲ ਉਹ ਖਾੜੇ ਦੇਖ ਰੇਖ ਕਰਨਗੇ। ਸਾਹਮਣੇ ਜਿਹੜਾ ਵਾਲੇ ਆਪ ਦੇ ਸਮੇਂ ਦਾ ਪ੍ਰਸਿੱਧ ਪਹਿਲਵਾਨ ਪਾਲਾ ਪਹਿਲਵਾਨ ਜੀ ਜੱਫੇਵਾਲ। ਚਲੋ ਪਹਿਲਵਾਨ ਜੀ, ਸਰਕਾਰ ਫਤਿਹ ਸਿੰਘ ਜੀ, ਸਾਡੇ ਪਾਲਾ ਪਹਿਲਵਾਨ ਜੀ ਜੱਫੇਵਾਲ ਪੁੱਜੇ ਨੇ। ਐ ਜੀ ਮੇਰੇ ਸਿਰੇ ਦਾ ਮੱਲ ਪੈਦਾ ਕੀਤੇ ਨੇ।
ਆ ਸਾਰੇ ਪੰਚ ਦਾ ਸੰਗਤਾਂ ਫਤਿਹ ਸਾਂਝੀ ਕਰਦੇ ਹੋਏ ਪਾਲਾ ਪਹਿਲਵਾਨ ਜੀ ਜੱਖੇਵਾਲ। ਦਰਸ਼ਕੋ, ਤਾੜੀ ਮਾਰੋ ਜੀ ਜ਼ੋਰਦਾਰ। ਇਹ ਵੀ ਮਾਰ ਸਿਰੇ ਦਾ ਹੋਇਆ ਵੀ। ਸਾਹਿਲ ਬਾਲੋਕੀ ਤੇ ਅਲੀ ਪਹਿਲਵਾਨ ਜਿਹੜਾ ਖਾਲੇ ਚੋਂ ਜੀ। ਭਲਵਾਨ ਜੀ, ਦੋ ਵਾਜਾਂ ਮਾਰਨੀਆਂ, ਤੀਸਰੀ ਵਾਰ ਤੇ ਕੁਸ਼ਤੀ ਕੈਂਸਲ ਤੇ ਜਵਾਬ ਨਾਲ ਜੀ।
ਸਾਰੇ ਨਗਰ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਸਹਿਯੋਗ ਨਾਲ ਹੁੰਦਾ। ਕਮੇਟੀ ਵੱਲੋਂ ਫਿਰ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੇ ਵਿਸ਼ੇਸ਼ ਸਹਿਯੋਗ ਨਾਲ ਜਿਹੜਾ ਆਪਾਂ ਇਹਨੂੰ ਸਫਲਤਾਪੂਰਵਕ ਇਸ ਮੇਲੇ ਨੂੰ ਲੈ ਕੇ ਚੱਲਦੇ ਹਾਂ। ਅੱਜ ਫਿਰ ਵਾਹਿਗੁਰੂ ਦਾ ਕੋਟਨ ਕੋਟਨ ਧੰਨਵਾਦ ਆ, ਜਿਨ੍ਹਾਂ ਦੇ ਉਪਕਾਰ ਸਦਕਾ ਕਹਿ ਲਓ ਕਿ ਅੱਜ ਜਿੰਨਾ ਮੌਸਮ ਖਰਾਬ ਸੀ, ਲੱਗ ਨਹੀਂ ਰਿਹਾ ਸੀ ਕਿ ਆਪਾਂ ਅੱਜ ਛਿੰਝ ਮੇਲਾ ਕਰਵਾਵਾਂਗੇ, ਪਰ ਫਿਰ ਵੀ ਲੱਖ ਦਾਤਾ ਵਾਲੇ ਪੀਰ ਦਾ ਧੰਨਵਾਦ ਆ, ਵਾਹਿਗੁਰੂ ਦਾ ਧੰਨਵਾਦ ਆ, ਜਿਨ੍ਹਾਂ ਨੇ ਮਿਹਰ ਕੀਤੀ ਆ ਤੇ ਅੱਜ ਆਪਾਂ ਜਿਹੜਾ ਇਹ ਮੇਲਾ ਕਰਵਾ ਰਹੇ ਹਾਂ ਤੇ ਕੁਸ਼ਤੀਆਂ ਦਾ ਆਨੰਦ ਮਾਣ ਰਹੇ ਹਾਂ। ਇੱਕ ਵਾਰੀ ਫਿਰ ਤੋਂ ਸਮੂਹ ਨਗਰ ਵਾਸੀਆਂ ਦਾ, NRI ਵੀਰਾਂ ਦਾ।
ਮੁਕੇਸ਼ ਪਹਿਲਵਾਨ ਕੋਹਾਲੀ ਤੇ ਨਾਲ ਹੀ ਹਰ ਨਾਲ ਭੱਜ ਕੇ ਹਰ ਪਹਿਲਵਾਨ ਆਲਮਗੀਰ ਪੁੱਜ ਗਏ। ਨਾਲ ਜੱਗਾ ਵੀ ਆਲਮਗੀਰ ਪੁੱਜਾ ਜੀ। ਹਾਂ, ਨਾਲ ਹੀ ਭੱਜ ਕੇ ਵਾਸਤੇ 2 ਮਿੰਟ ਲੱਗੇ ਜਾਓ, ਭੱਜ ਕੇ ਆਪਣਾ ਵੀ ਨਹੀਂ ਹੋਣੀ ਬੰਦਾ। ਬਹੁਤ ਬਹੁਤ ਸਤਿਕਾਰ ਦੇ ਸਮੂਹ ਨਗਰ ਨਿਵਾਸੀ ਸਾਡੇ ਬਹੁਤ ਹੀ ਮਾਣ ਹੈ ਸਾਨੂੰ। ਅੱਜ ਸਾਡੇ ਮੇਨ ਸਾਡੇ ਜੱਗਾ ਸਾਡਾ ਵੀਰ ਕੈਨੇਡਾ ਮਾਣ ਸਾਨੂੰ ਨਾ ਸਾਡੇ ਹੈ ਕਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਐ ਜੋ ਕਿ ਸੇਵਾਦਾਰ ਮਾਰਦੇ ਕੋਲ ਜਾਂਦੇ ਨੇ। ਬਹੁਤ ਵਧੀਆ ਕੁਸ਼ਤੀ ਦਾ ਸਾਹਮਣੇ ਚੱਲਦਾ ਪਿਆ ਜੀ। ਸਮੂਹ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਦਿਲੋਂ ਜਿਹੜਾ ਧੰਨਵਾਦ ਹੈ ਜੀ। ਸਾਹਮਣੇ ਦੀ ਕੁਸ਼ਤੀ ਚੱਲਦੀ ਪਈ। ਸਾਡਾ ਖੜੇ ਸਾਡੇ ਸਰਦਾਰ ਹਰਨੇਕ ਸਿੰਘ ਜੀ ਕੈਨੇਡਾ, ਸਾਡੇ ਸਰਦਾਰ ਕੁਲਦੀਪ ਸਿੰਘ ਜੀ ਛੋਟੇ, ਸਾਨੂੰ ਇਹਨਾਂ ਭਰਾਵਾਂ ਦੇ, ਉਧਰ ਅਵਤਾਰ ਸਿੰਘ ਜੀ ਕੰਗ ਸਾਹਿਬ, ਪੱਤਰਕਾਰਾਂ ਦੇ ਵਿੱਚ ਵੱਡਾ ਨਾਮ ਹੈ, ਧੰਨਵਾਦ। ਆਹ ਵੀ ਕੁਸ਼ਤੀ ਇਹਨਾਂ ਦੇ ਵੀਰਾਂ ਵਾਸਤੇ। ਆਜ ਸੇਵਾ ਦੇ ਬੰਦੇ ਮੇਰਾ ਮਾਲਕ ਸਾਡੇ ਕੁਲਵੀਰ ਸਿੰਘ ਸਰਪੰਚ ਸਾਹਿਬ ਗਏ ਸੀਗੇ।
ਸਾਡੇ ਬਹੁਤ ਸਿੰਘ ਲਿੰਕ ਸਿੰਘ ਜੀ, ਪੰਚਾਇਤ ਮੈਂਬਰ ਜੀ। ਹਾਂ, ਕੁਲਵਿੰਦਰ ਸਿੰਘ ਭਾਜੀ ਹੋਣੀ। ਵਿਸ਼ੇਸ਼ ਧੰਨਵਾਦ ਰੱਖਦੇ ਸਰਦਾਰ ਮੰਗਲ ਸਿੰਘ ਜੀ ਭਾਜੀ, ਸਰਦਾਰ ਗੁਰਦੇਵ ਸਿੰਘ ਜੀ, ਸਰਦਾਰ ਗੁਰਮੁਖ ਸਿੰਘ ਜੀ, ਧੰਨਵਾਦ ਸਰ ਜੀ। ਇਹਨਾਂ ਦੇ ਭਰਾਵਾਂ ਦਾ ਧੰਨਵਾਦ ਰੱਖਦੇ ਜਿਹਨਾਂ ਵਾਸਤੇ ਪੰਜਾਬੀ ਉੱਥੇ ਨਾਲ ਲੈ ਕੇ ਗਿੱਧਾ ਭੰਗੜਾ ਸ਼ੌਕ ਵਿੱਚ
ਸਹਿਯੋਗ ਦਿੱਤਾ ਗਿਆ। ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਚਰਨਜੀਤ ਸਿੰਘ ਲੰਨਾ, NRI।
ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਮਾੜਾ ਜਿਹਾ ਜੀ, ਮੈਂ ਕਿਹਾ ਇੱਧਰ। ਆ ਸ਼ਮੀ ਫਗਵਾੜਾ, ਸਪੈਸ਼ਲ ਕੋਚ ਸ਼ਮੀ ਫਗਵਾੜਾ, ਹੱਥ ਜੋੜੀ ਕਰੇਗਾ ਕਰਮਾ ਵੀਰਾ। ਆਓ ਕਰਮਾ ਭਲਵਾਨ ਜੀ ਮੇਰਾ, ਹੱਥ ਜੋੜੀ ਕਰੋ ਜੀ। ਆ ਖਾੜਾ ਰਾਮੇਵਾਲ। ਆ ਕਰਮਾ ਪਹਿਲਵਾਨ ਖਾੜਾ ਰਾਮੇਵਾਲ ਆਓ ਜੀ।
ਪਹਿਲਾਂ ਇਹਨਾਂ ਨੂੰ ਆਹ ਦੇ ਦਿਓ, ਇਹਨਾਂ ਨੂੰ ਪੈਸੇ ਦੋਵਾਂ ਨੂੰ। ਆਹ ਲੈ ਲਓ ਤੇਰਾ, ਆਹ ਲੈ ਤੇਰੇ ਬਰਾਬਰ।
ਆਓ ਜੀ ਅਮਨ ਫਗਵਾੜਾ।
ਆਹ ਲੈ ਲਓ, ਆਹ ਲਾ ਲਓ।
ਇਹ ਸਪੈਸ਼ਲ ਕਰਕੇ ਆਹ ਜੁੜੀ ਹੋਈ ਹੈ ਜੀ। ਕੀਰਤੀ ਲੁਧਿਆਣਾ ਪੁੱਜਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਵੇ, ਕੀਰਤੀ ਲੁਧਿਆਣਾ। ਇਹ ਜੀ ਕੁਸ਼ਤੀ ਤੋਂ ਬਾਅਦ ਸਪੈਸ਼ਲ ਕੁਸ਼ਤੀਆਂ ਕਰਨਾ ਸ਼ੁਰੂ ਹੈ ਜੀ।
ਪਟਕੇ ਦੀ।
ਇਹੀ ਨਗਰ ਕੰਗ ਸਾਹਿਬ ਹੈ। ਮੁਸਤਾਕ ਅਗਲਾ, ਮੁਸਤਾਕ ਪਹਿਲਵਾਨ ਹੀਰਾ। ਪਰਚੀ ਲਾ ਲਓ ਭਲਵਾਨ ਜੀ। ਇੱਕ ਰੈਫਰੀ ਆਪਾਂ ਅਖਾੜੇ 'ਚ ਭੇਜੀਏ ਜੀ। ਸ਼ਾਹਪੁਰ ਅਖਾੜਾ ਸ਼੍ਰੀ ਹਨੂਮਾਨ, ਸਾਡੇ ਗੁਰੂ ਜੀ ਭੀਮਾ ਪਹਿਲਵਾਨ ਜੀ। ਤੇ ਦੂਸਰੇ ਬੰਨੇ ਸੁਰਿੰਦਰ ਪਹਿਲਵਾਨ ਚੌਬੇ। ਆ ਜਿਹੜੀ ਕੁਸ਼ਤੀ ਸਾਹਮਣੇ ਸਮੂਹ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਜੀ।
ਧੰਨਵਾਦ ਆਖਾਂਗੇ
ਹਾਂਜੀ, ਸਨਮਾਨ ਕਰਿਆ ਜੀ ਸੁਖਬੀਰ ਪਹਿਲਵਾਨ ਕੰਗ ਸਾਹਿਬ ਦਾ ਸਮੂਹ ਦੋਨੋਂ ਦਾ ਧੰਨਵਾਦ ਹੈ ਜੀ। ਇਹ ਨਗਰ ਭਾਗਾਂ ਵਾਲੇ ਦੀ।
ਬਲਬੀਰ ਸਿੰਘ ਜੀ ਟਿਆਲਾ ਸਾਹਿਬ, ਉਹਨਾਂ ਦਾ ਵੀ ਸਨਮਾਨ। ਬਲਬੀਰ ਸਿੰਘ ਜੀ ਟਿਆਲਾ, ਠੇਕੇਦਾਰ ਕੁਲਦੀਪ ਸਿੰਘ।
ਨਹੀਂ, ਸਰਪੰਚ ਦਲਵੀਰ ਸਿੰਘ। ਅੱਗੇ ਇੰਦਰਜੀਤ ਸਿੰਘ, son of Jarnail Singh. Inderjit Singh, son of Jarnail Singh. Bahadur Singh, son of Sadhu Singh. Swaran Singh Valetiya, son of Bagga Valetiya. ਪੰਡਤ ਪ੍ਰਕਾਸ਼ ਚੰਦ ਜੀ, ਅਸ਼ਵਨੀ ਕੁਮਾਰ ਜੀ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ। ਚਰਨ ਸਿੰਘ ਕੈਨੇਡਾ ਵਾਲੇ। ਪਹਿਲਵਾਨ ਨਛੱਤਰ ਸਿੰਘ ਜੀ। ਤੀਰਥ ਸਿੰਘ son of Arjan Singh Canada ਵਾਲੇ। ਪਰਮਜੀਤ son of Tarsem Singh ਨੰਬਰਦਾਰ ਕੈਨੇਡਾ ਵਾਲੇ, ਜਿਨ੍ਹਾਂ ਨੇ ਢੋਲੀ ਨੂੰ ਮੋਟਰਸਾਈਕਲ ਭੇਟ ਕੀਤਾ, ਉਹਨਾਂ ਨੂੰ ਬੇਨਤੀ ਕਿ ਆਪਣਾ ਸਨਮਾਨ ਲੈਣ। ਇੰਦਰਜੀਤ। ਤੀਰਥ ਸਿੰਘ ਲੰਬੜਦਾਰ, ਉਹਨਾਂ ਦਾ ਕਮਲ ਜੀ, ਤੀਰਥ ਸਿੰਘ ਲੰਬੜਦਾਰ, ਜਗਤਾਰ ਸਿੰਘ son of Mangat Singh, Puran Singh son of Gurdas Singh, Dalvir Singh Italy ਵਾਲੇ son of Gurdas, Amandeep, Lachhman Singh Loni son of Bawa Singh, Makhan Singh, Gursewak Singh son of Satnam Singh Valetiya, Nachhattar Singh son of Prakash Singh, Jaspal Singh Ghugga, Raja sound service, Darshan Singh son
ਮਾਣ ਤੇ ਪਿਆਰ ਦੇ ਕਰਦੇ ਧੰਨਵਾਦ ਜੀ।